ਮਾਮਲਾ ਅਮ੍ਰਿਤਸਰ ਥਾਣਾ ਸਦਰ ਦੇ ਅਧੀਨ ਆਉਂਦੇ ਇਲਾਕੇ 88 ਫੁੱਟ ਰੋਡ ਤੋਂ ਸਾਹਮਣੇ ਆਇਆ ਹੈ ਜਿੱਥੇ ਬੀਤੀ ਰਾਤ ਇਲਾਕੇ ਦੇ ਇੱਕ ਘਰ ਵਿੱਚ ਜਿੱਥੇ ਮਾਂ ਤੇ ਇਕੱਲੀਆਂ ਸਨ ਅਤੇ ਇੱਕ ਵਿਅਕਤੀ ਘਰ ਵਿੱਚ ਦਾਖਲ ਹੁੰਦਾ ਹੈ ਸਿਲੰਡਰ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਹੈ ਬੱਚੀ ਵੱਲੋਂ ਚੀਕਾਂ ਮਾਰਨ ਤੇ ਉੱਪਰਲੀ ਮੰਜ਼ਲ ਦੇ ਕੱਪੜੇ ਸਿਰ ਰਹੀ ਮਾਂ ਅਤੇ ਗੁਆਂਢੀਆਂ ਵੱਲੋਂ ਇਸ ਵਿਅਕਤੀ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਜਾਂਦਾ ਹੈ ਐ ਜੀਵਨ ਕੁਮਾਰ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਵੀ ਕਬੀਰ ਨਗਰ ਮਜੀਠਾ ਰੋਡ ਕੀ ਗੱਲ ਹੋਈ ਪੱਤੀ ਆ ਜੀ ਮੈਂ ਆਪਣੀ ਸ਼ੌਪ ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਕੁੜੀਆ ਘਰ ਇਕੱਲੇ ਸੀਗੇ ਵਾਈਫ ਉੱਪਰ ਮਸ਼ੀਨ ਤੇ ਕੰਮ ਕਰ ਰਹੀ ਦੀ ਤੇ ਕੁੜੀਆ ਥੱਲੇ ਟੀਵੀ ਵੇਖਣ ਦੀ ਸੀਗੀ ਉਹ ਬੂਆ ਖੁੱਲਣ ਕਰਨ ਦੇ ਕਰਚਾ ਨੰਬਰ 35 ਅਮਲੀ ਕੋਈ ਸਮੈਕੀ ਲਾਲੋ ਵੀ ਆਇਆ ਵਾ ਉਹਨੇ ਰਸੋਈ ਚੋਂ ਸਿਲੰਡਰ ਚੁੱਕਣ ਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਕੁੜੀ ਨੇ ਚੀਕਾ ਮਾਰੀਆਂ ਵਾਈਫ ਉੱਤੋਂ ਆਈ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਕੁਛ ਵਾਈਫ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ ਫੜਿਆ ਤੇ ਇਹਨੂੰ ਥਾਣੇ ਫੜਾਇਆ ਗਿਆ ਉਹ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ ਇਹਨੂੰ ਜੇਲੇ ਦਿੱਤਾ ਜਾਏਗਾ। ਇਹ ਨਸ਼ੇ ਦੀ ਸੀ ਗੱਲ। ਹੁਣ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ? ਅਸੀਂ ਮੰਗੇ ਇਹ ਕਰਦੇ ਆ ਕਿ ਇਹਨੇ ਇੱਕ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਮੇਰੀ ਬੇਟੀ ਘਰ ਕੱਲੀ ਸੀ। ਉਹਨੂੰ ਕਿਰਨਾਪੀ ਵੀ ਕਰ ਸਕਦਾ ਹੈ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਸੀ। ਪਰ ਮੈਂ ਇਹ ਚਾਹਨਾ ਕਿ ਇਹਦੇ ਤੇ ਜਿੰਨੀ ਤੇ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ। ਲਾਲਾ ਜੀ, ਮੇਰਾ ਨਾਮ ਮੈਂ ਮਲੇ ਦਾ ਪ੍ਰਧਾਨ ਆ ਜੀ। ਇਹ ਬੰਦਾ ਨਸ਼ੇ ਦੇ ਲੋਰ ਦੇ ਵਿੱਚ ਇਹ ਜੀਵਨ ਕੁਮਾਰ ਦੇ ਘਰ ਵੜ ਗਿਆ ਜੀ। ਤੇ ਇਹਨਾਂ ਦੇ ਘਰੋਂ ਸਿਲੰਡਰ ਚੋਕੇ ਜਦੋਂ ਭੱਜਣ ਲੱਗਾ ਏ ਤੇ ਇਹਨਾਂ ਦੀ ਬੇਟੀ ਨੇ ਚੀਕਾਂ ਮਾਰੀਆਂ ਤੇ ਜਿਹੜੀ ਬੇਟੀ ਦੀ ਮੰਮੀ ਆ ਉਹ ਕੋਠੇ ਤੋਂ ਭੱਜੀ ਆਈ ਤੇ ਕੁਛ ਉਹਨਾਂ ਨੇ ਫੜਿਆ ਕੁਛ ਗਲੀ ਵਾਲਿਆਂ ਨੇ ਫੜਿਆ ਅਸੀਂ ਐਸ ਐਸਚੂ ਸਾਹਿਬ ਨੂੰ ਫੋਨ ਕੀਤਾ ਤੇ ਉਹ ਤੁਰੰਤ ਉਸੇ ਵੇਰੇ ਗੱਡੀ ਲੈ ਕੇ ਗਏ ਉਹਨੂੰ ਫੜ ਕੇ ਅਸੀਂ ਅੰਦਰ ਦੇ ਕੇ ਤੇ ਚੱਲੇ ਆ ਜੀ ਹੁਣ ਕੀ ਮੰਗ ਕੀ ਕਰਦੇ ਬਾਈ ਅਸੀਂ ਮੰਗੇ ਹੋਈ ਕਰਦੇ ਆ ਜੀ ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੇ ਨਾ ਕਿਸੇ ਦੇ ਘਰ ਉਹ ਗਰੀਬ ਬੰਦੇ ਨੇ ਜਾਂ ਸ਼ੌਹਕਾਰ ਨੇ ਕਿਸੇ ਦੇ ਘਰ ਇਹੋ ਜੀ ਚੋਰੀ ਨਾ ਹੋਵੇ ਇਸ ਤੋਂ ਪਹਿਲਾਂ ਵੀ ਜੀ ਬੜੀਆ ਕੀਤੀ 88 ਫੁੱਟ ਦੇ ਚੂੜੀਆਂ ਹੁੰਦੀਆਂ ਜੀ ਕਿਸੇ ਦੇ ਆਟੋ ਜੇ ਬੈਟਰੀ ਕੱਢ ਲੈਂਦੇ ਕਿਸੇ ਤੇ ਕੋਈ ਸਾਈਕਲ ਫੋਗੇ ਚੱਲ ਜਾਂਦਾ ਜੀ ਕੋਈ ਮੋਬਾਈਲ ਲੈ ਕੇ ਭੱਜ ਜਾਂਦਾ ਜੀ ਪ੍ਰੀਤ ਮੇਰਾ ਨਾਮ ਹੈ ਮਾਵਾਤੀਆਂ ਦੋਨੇ ਘਰ ਸੀ ਕਿੱਥੋਂ ਤੇ ਰਹਿਣਾ ਬਲੇ ਜੀ ਤੁੰਗਾਂ ਮੈਂ ਅੱਜ ਕੀ ਗੱਲ ਹੋ ਜਾਂਦੀ ਜੀਠਾ ਰੋਡ ਤੁੰਗਵਾਲਾ ਦੇ ਹਾਂਜੀ ਕੀ ਗੱਲ ਕਬੀਰਨਗਰ ਕਬੀਰਨਗਰ ਮੇਰੀ ਗੁੜੀਆਂ ਘਾਰ ਹੀ ਮੈਂ ਘਾਰ ਹੀ ਮੈਂ ਮਸ਼ੀਨ ਤੇ ਕੰਮ ਕਰਦੀ ਪਈ ਸੀ ਤੇ ਕੋਠੇ ਤੇ ਤੇ ਮੇਰੀ ਗੁੜੀਆਂ ਨੇ ਚੀਕਾ ਮਾਰੀ ਤੇ ਬੰਦਾ ਅੰਦਰ ਵੜ ਗਿਆ ਗੁੜੀਆਂ ਥੱਲੇ ਜਨੇ ਚੀਕਾ ਮਾਰੀਆਂ ਤੇ ਉਹ ਬੰਦਾ ਸਿਲੰਡਰ ਚੋ ਕੇ ਭੱਜਣ ਲੱਗਾ ਸੀ ਤੇ ਮੈਂ ਆ ਗਈ ਤੇ ਇਹ ਗਲੀ ਵਾਲੇ ਇਕੱਠੇ ਹੋ ਕੇ ਸਾਰੇ ਥਾਣੇ ਆ ਗਏ ਹੋਏ ਆ ਤੇ ਇਹਨੂੰ ਜਿੰਨੀ ਹੋ ਸਕੇ ਉਹਨੂੰ ਸਜ਼ਾ ਸਜ਼ਾ ਦੋ ਨਸ਼ੇੜੀ ਸੀ ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸ਼ਣ ਦਵਾਇਆ ਜੀ ਕਹਿੰਦੇ ਆ ਨਾ ਪੂਰੀ ਪੂਰੀ ਕਾਰਵਾਈ ਕਰਾਂਗੇ ਦਾ ਸਿਲੰਡਰ ਕਹਿੰਦੇ ਚੋਰੀ ਕਰਦੇ ਕੀ ਸਰਦ ਨਾ ਨਹੀਂ ਐਸੀ ਕੋਈ ਗੱਲ ਨਹੀਂ ਐ ਨਾ ਕੋਈ ਸਿਲੰਡਰ ਚੋਰੀ ਕਰਨ ਦੀ ਗੱਲ ਆਈ ਆ ਇਹ ਨਾ ਮਹਿੰਦਰਪਾਲ ਸਰਨੋਬ ਸਵਰਨ ਕੁਮਾਰ ਆ ਵਾਸੀ ਤੁੰਗਬਾਲਾ ਕਰਪਾਲ ਕਲੋਨੀ ਦਾ ਇਹਦੀ ਸ਼ੂਗਰ ਦੀ ਪ੍ਰੋਬਲਮ ਐ ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ ਜਦੋਂ ਕਿ ਇਹਨਾਂ ਨਾਲ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸੇ ਸ਼ੱਕ ਦੇ ਬਨਾਤੇ ਉਹਨਾਂ ਕੁੱਟਮਾਰ ਕੀਤੀ ਗਈ ਹੈ ਜਿਹਨੂੰ ਅਸੀਂ ਇਨਫਾਰਮੇਸ਼ਨ ਮਿਲਦੇ ਜਿਹੜਾ ਥਾਣੇ ਲਿਆਂਦਾ ਗਿਆ ਉਹਦੇ ਅਕਾਲਪ ਅਸੀਂ ਜੋ ਐਕਸ਼ਨ ਵਾਦਾ ਕਰਾਂਗੇ ਸਿਰ ਨਸ਼ੇੜੀ ਵੀ ਦੀ ਸਿਰਫ ਉਹ ਸ਼ੂਗਰ ਜਿਹੜੀ ਆ ਜਿਆਦੀ ਘਟ ਗਈ ਸੀ ਜਿੱਦ ਕਰਕੇ ਉਹ ਅਚਾਨਕ ਮਤਲਬ ਕਿ ਹਕਮ ਦਾ ਘਮੋਦਾ ਇਹਨਾਂ ਦੇ ਘਰ ਅੰਦਰ ਵੜ ਗਿਆ ਵੱਡੀ ਪਿਆ ਸੀ ਸਿਰਫ ਕੀ ਬੰਦੀ ਕਰਦੇ ਜੋ ਵੀ ਕਾਰਵਾਈ ਬੰਦੀ ਉਹਦੇ ਮਤਲਬ ਕੀਤੀ ਜਾਊਗੀ ਕਿ ਜੇ ਇੱਕ ਵਾਰ ਸੀ ਜਾਂ ਇਹਦੇ ਪ੍ਰਵਰਤ ਮੈਂਬਰਾਂ ਨੇ ਇਹਨਾਂ ਫਿਓਰੀ ਵੱਲੋਂ ਕੇਅਰ ਕੀਤੀ ਜਾਂ ਜੇ ਕਿਸੇ ਕਿਸਮ ਦੀ ਕੋਈ ਡਾਈ ਝਗੜਾ ਹੋਇਆ ਵਾ ਇਹਨੇ ਕੀਤਾ ਜਾਂ ਉਹਨਾਂ ਕੋਲ ਕਲਬ ਪਰਮਿਟਿਵ ਅਸ਼ ਲੈ ਆ ਜਾਏ